ਲੇ ਬੋਰਡ ਲਾਉਣ ਵਾਲਾ ਧਿਆਨ ਦਿਓ ਜਮੀਨੀ ਪੱਧਰ ਤੇ ਆ ਕੇ ਦੇਖੋ ਕਿ ਜਿੱਥੇ ਜਿੱਥੇ ਤੁਸੀਂ ਕਹਿੰਦੇ ਆ ਕਿ ਕੰਮ ਕਰਨੇ ਆ ਉੱਥੇ ਤੁਹਾਡੇ ਅਫਸਰ ਤਾਂ ਹੈ ਨਹੀਂਗੇ ਪਹਿਲਾ ਅਫਸਰ ਤਾਂ ਲਾਓ ਨਾ ਲੋਕਾਂ ਕੋਲੇ ਇੱਥੇ ਤਹਿਸੀਲਦਾਰ ਹੈ ਨਾ ਲੋਕਾਂ ਕੋਲੇ ਐਸ.ਡੀ.ਐਮ ਹੈ ਤੇ ਲੋਕ ਜਾਣ ਕੀ ਦੇ ਕੋਲੇ ਕੀ ਦੇ ਕੋਲੇ ਦੁੱਖ ਰੋਣ ਕਿਹਨੂੰ ਦੱਸਣ ਮਾਨ ਸਾਹਿਬ ਦੇ ਬੋਰਡਾਂ ਤੋਂ ਤਾਂ ਕੰਮ ਹੋਣੇ ਨਹੀਂ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਕਿ ਇੱਕ ਅਜਿਹਾ ਨੰਬਰ ਜਾਰੀ ਕਰ ਦਿੱਤਾ ਹੈ ਕਿ ਤੁਹਾਡੇ ਕੰਮ ਘਰ ਬੈਠਿਆਂ ਦੇ ਹੋਇਆ ਕਰਨਗੇ ਘਰ ਬੈਠਿਆਂ ਤਾਂ ਗੱਲ ਛੱਡੋ ਇੱਥੇ ਆ ਕੇ ਢੇੜੇ ਮਾਰ ਕੇ ਵੀ ਲੋਕਾਂ ਦੇ ਕੰਮ ਨਹੀਂ ਹੋ ਰਹੇ ਇਨਾ ਬੁਰਾ ਹਾਲ ਹੈ ਕਿ ਜੈਤੋ ਕੋਲ ਆਪਦਾ ਐਸਡੀਐਮ ਹੀ ਨਹੀਂ ਹੈ ਪਿਛਲੇ 4 ਮਹੀਨੇ ਤੋਂ ਇੱਥੇ ਕੋਈ ਐਸਡੀਐਮ ਨੇ ਟੈੱਕਦਾ ਨਾ ਕੋਈ ਨਮਾ ਉਹਨੂੰ ਤਿਆਰ ਹੈ ਮੇਨ ਤਹਿਸੀਲਦਾਰ ਸਾਹਿਬ ਦੀ ਪੋਸਟ ਖਾਲੀ ਪਈ ਹੈ ਜੀ ਜਦੋਂ ਕਿਸੇ ਦਫ਼ਤਰ ਦੇ ਵਿੱਚ ਜਾਂ ਕਿਸੇ ਸਬਡਿਵੀਜ਼ਨ ਦੇ ਕੋਲ ਆਪਦਾ ਉਹਨਾਂ ਦਾ ਅਫਸਰ ਹੀ ਹੈ ਨਹੀਂ ਤਾਂ ਕੰਮ ਕਿਵੇਂ ਹੋਣਗੇ ਕੰਮ ਕਰੇਗਾ ਕੌਣ ਅਮੀਰ ਸਰਕਾਰ ਤੋਂ ਸਾਨੂੰ ਉਮੀਦਾਂ ਸੀਗੀਆਂ ਜੇ ਉਮੀਦਾਂ ਹੁਣ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਹੈ ਜੀ ਚਮਾ ਬੇੜਾ ਗਰਕ ਹੋਇਆ ਪਿਆ ਜੀ ਸਾਡੇ ਜੈਤੋ ਦਾ ਤਾਂ ਸਰਕਾਰਾਂ ਦੀ ਘਰੇ ਆ ਕੇ ਕੰਮ ਹੋਇਆ ਕੰਮ ਤਾਂ ਇੱਥੇ ਹੁਣ ਤੇ ਨਹੀਂ ਆਉਂਦੇ ਇੱਥੇ ਆ ਕੇ ਕੰਮ ਤਾਂ ਵੀ ਨਹੀਂ ਹੁੰਦੇ ਘਰੇ ਤੱਕ ਤੇ ਪਹਿਲਾਂ ਇਹੋ ਜਿਹੀ ਦਿੱਕਤਾਂ ਨਹੀਂ ਸੀ ਤੁਸੀਂ ਪਹਿਲਾਂ ਤੋਂ ਵੀ ਕਦੇ ਪਿਛਲੀ ਸਰਕਾਰ ਮੌਕੇ ਜਾਂ ਪਿਛਲੇ ਸਿਸਟਮ ਮੌਕੇ ਦੇ ਪਰ ਪਹਿਲਾਂ ਜੇ ਕਿਸੇ ਦੇ ਆਪਾਂ ਕਹਿ ਕੇ ਵਾ ਕੇ ਕੰਮ ਜਰੂਰ ਹੋ ਜਾਂਦਾ ਸੀਗਾ ਜੀ ਕਿਸੇ ਐਮਐਲਏ ਕਿਸੇ ਐਮਪੀ ਨੂੰ ਮਿਲ ਲੈਂਦੇ ਸੀ ਮੌਜੂਦਾ ਸਰਕਾਰ ਦੇ ਨੂੰ ਉਹਨਾਂ ਦੀ ਇੰਨੀ ਕੁ ਜ਼ਰਤ ਹੁੰਦੀ ਸੀ ਉਹ ਕਹਿ ਕੇ ਕੰਮ ਜਰੂਰ ਕਰਵਾ ਦਿੰਦੇ ਸੀਗੇ ਜੀ